ਘਰ ਦੇ ਵਿੱਚ ਦੋ ਬੱਚੇ ਹੋਣ ਤੋਂ ਬਾਅਦ ਵੀ ਪਿਓ ਦਾ ਬਾਹਰ ਚੱਕਰ ਸੀ ਅਤੇ ਇਸੇ ਚੱਕਰ ਦੇ ਚਲਦੇ ਉਸਨੇ ਆਪਣੇ ਛੋਟੇ ਬੱਚੇ ਸਮੇਤ ਆਪਣੀ ਪਤਨੀ ਦੀ ਬੇਰਹਿਮੀ ਦੇ ਨਾਲ ਜਾਨ ਲੈ ਲਈ। ਇਸ ਪੂਰੀ ਘਟਨਾ ਨੂੰ ਅੰਜਾਮ ਇਸ ਤਰ੍ਹਾਂ ਦਿੱਤਾ ਗਿਆ ਕਿ ਉਹ ਪੂਰੇ ਇੱਕ ਸਾਲ ਬਚਦਾ ਰਿਹਾ। ਆਪਣੇ ਹੱਥੀਂ ਦੋਹਾਂ ਨੂੰ ਖਤਮ ਕਰਨ ਤੋਂ ਬਾਅਦ ਉਸਨੇ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਵੀ ਰਚਾ ਲਿਆ। ਪਤਾ ਲੱਗਿਆ ਕਿ ਬੜੀ ਹੀ ਬੇਰਹਿਮੀ ਦੇ ਨਾਲ ਆਪਣੇ ਡੇਢ ਸਾਲ ਦੇ ਪੁੱਤ ਨੂੰ ਨਹਿਰ ਦੇ ਵਿੱਚ ਉਸਨੇ ਧੱਕਾ ਦਿੱਤਾ, ਨਾਲ ਹੀ ਆਪਣੀ ਪਤਨੀ ਨੂੰ ਵੀ ਇਸੇ ਤਰ੍ਹਾਂ ਹੀ ਮਾਰਿਆ ਅਤੇ ਬਾਅਦ ਦੇ ਵਿੱਚ ਇੱਕ ਮਨਘੜਤ ਕਹਾਣੀ ਘੜੀ ਗਈ ਕਿ ਨਾਰੀਅਲ ਤਾਰਨ ਦੇ ਲਈ ਉਹ ਦੋਵੇਂ ਜਾਣੇ ਨਹਿਰ ਦੇ ਕੋਲ ਉਤਰੇ ਸੀ। ਦਰਅਸਲ ਬੱਚਾ ਗੋਦੀ ਦੇ ਵਿੱਚ ਸੀ, ਇਸ ਕਰਕੇ ਉਹ ਦੋਵੇਂ ਪਾਣੀ ਦੇ ਵਿੱਚ ਰੁੜ ਗਏ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਵੀ ਇਹੀ ਲੱਗਿਆ ਸੀ, ਪਰ ਜਦੋਂ ਬਿਨਾਂ ਸਮਾਂ ਗਵਾਏ ਇਸ ਨੇ ਨਵੀਂ ਹੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ, ਤਾਂ ਫਿਰ ਕੁੜੀ ਦੇ ਪੇਕੇ ਪਰਿਵਾਰ ਵਾਲਿਆਂ ਦਾ ਮੱਥਾ ਠਣਕਿਆ। ਉਹਨਾਂ ਨੇ ਜਾ ਕੇ ਰਿਪੋਰਟ ਦਰਜ ਕਰਵਾਈ ਅਤੇ ਇੱਕ ਲੰਮੀ ਜਾਂਚ ਪੜਤਾਲ ਤੋਂ ਬਾਅਦ ਇੱਕ ਸਾਲ ਦੇ ਵਿੱਚ ਇਹ ਸਭ ਕੁਝ ਸਾਫ਼ ਹੋ ਗਿਆ ਕਿ ਕਿੰਜ ਇਹ ਬਾਹਰ ਆਸ਼ਕੀਆਂ ਕਰਦਾ ਸੀ, ਜਿਸ ਦੇ ਚੱਕਰ ਦੇ ਵਿੱਚ ਇੱਕ ਮਾਸੂਮ ਪੁੱਤ ਦੀ, ਆਪਣੇ ਹੀ ਪੁੱਤ ਦੀ ਅਤੇ ਪਤਨੀ ਦੀ ਇਸ ਤਰ੍ਹਾਂ ਉਸਨੇ ਜਾਨ ਲੈ ਲਈ। ਇਸ ਪੂਰੀ ਕਹਾਣੀ ਦੇ ਪਿੱਛੇ ਦੀ ਅਸਲ ਸੱਚਾਈ ਜਦੋਂ ਹੁਣ ਸਾਹਮਣੇ ਆਈ ਹੈ ਤਾਂ ਹਰੇਕ ਦੇ ਰੌਂਗਟੇ ਖੜ੍ਹੇ ਹੋ ਗਏ ਕਿ ਕੋਈ ਪਿਓ ਆਪਣੇ ਹੀ ਮਾਸੂਮ ਬੱਚੇ ਦੇ ਨਾਲ ਇੱਦਾਂ ਕਿਵੇਂ ਕਰ ਸਕਦਾ ਹੈ। ਆਪਣੀ ਪਤਨੀ ਦੇ ਨਾਲ ਜੇਕਰ ਉਸਨੂੰ ਇੰਨੀ ਹੀ ਨਫ਼ਰਤ ਸੀ ਤਾਂ ਉਸਨੂੰ ਉਹ ਛੱਡ ਸਕਦਾ ਸੀ, ਪਰ ਦੂਜੀ ਔਰਤ ਦੇ ਲਈ ਜੋ ਕੁਝ ਉਸਦੇ ਵੱਲੋਂ ਆਪਣੇ ਹੀ ਪਰਿਵਾਰ ਦੇ ਨਾਲ ਕੀਤਾ ਗਿਆ, ਉਹ ਬੇਹੱਦ ਹੀ ਸ਼ਰਮਸਾਰ ਵੀ ਹੈ ਅਤੇ ਡਰਾ ਦੇਣ ਵਾਲਾ ਵੀ। ਪੰਜਾਬ ਦੇ ਪਟਿਆਲਾ ਦੇ ਵਿੱਚ ਔਰਤ ਅਤੇ ਡੇਢ ਸਾਲ ਦਾ ਬੱਚਾ ਭਾਖੜਾ ਨਹਿਰ ਦੇ ਵਿੱਚ ਡਿੱਗੇ ਸਨ। ਮਾਂ ਅਤੇ ਬੱਚਾ ਦਰਅਸਲ ਡਿੱਗੇ ਨਹੀਂ ਸੀ, ਸਗੋਂ ਇਹਨਾਂ ਨੂੰ ਧੱਕਾ ਦਿੱਤਾ ਗਿਆ ਸੀ। ਅਜਿਹਾ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਉਹ ਵਿਅਕਤੀ ਸੀ ਜਿਸ ਤੇ ਸਭ ਤੋਂ ਵੱਧ ਇਹਨਾਂ ਦੋਵਾਂ ਨੇ ਭਰੋਸਾ ਕੀਤਾ ਹੋਣਾ, ਇਹਨਾਂ ਦਾ, ਇਸ ਔਰਤ ਦਾ ਪਤੀ, ਜਿਸ ਨੇ ਕਿ ਇੰਗਲੈਂਡ ਦੇ ਵਿੱਚ ਰਹਿਣ ਵਾਲੀ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਨ ਦੀ ਖਾਤਰ ਆਪਣੇ ਮਾਸੂਮ ਬੱਚੇ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਇਹ ਸਾਰੀ ਮਾੜੀ ਘਟਨਾ ਦਾ ਭੇਦ ਹੁਣ ਤਿੰਨ ਸੌ ਅੱਸੀ ਦਿਨਾਂ ਬਾਅਦ ਖੁੱਲ੍ਹਿਆ। ਦੋਵਾਂ ਦੀ ਮੌਤ ਤੋਂ ਬਾਅਦ ਦੋਸ਼ੀ ਨੇ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਵੀ ਕਰਵਾ ਲਿਆ ਸੀ ਅਤੇ ਇਸੇ ਗੱਲ ਤੋਂ ਉਹ ਫਸ ਗਿਆ ਸੀ। ਪੁਲਿਸ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਔਰਤ ਦੇ ਪਤੀ ਨੇ ਨਾਜਾਇਜ਼ ਸਬੰਧਾਂ ਦੇ ਕਾਰਨ ਆਪਣੀ ਪਤਨੀ ਅਤੇ ਬੱਚੇ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮਾਰਿਆ ਸੀ। ਇਸੇ ਆਧਾਰ ਦੇ ਉੱਪਰ ਘੱਗਾ ਥਾਣੇ ਨੇ ਦੋਸ਼ੀ ਪਤੀ ਅਤੇ ਉਸ ਦੀ ਦੂਜੀ ਪਤਨੀ ਦੇ ਵਿਰੁੱਧ ਸਾਜ਼ਿਸ਼ ਅਤੇ ਕਤਲ ਦੇ ਦੋਸ਼ਾਂ ਤਹਿਤ ਮਾਮਲਾ ਦਰਜ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਸ਼ੌਕੀਨ ਸਿੰਘ ਵਾਸੀ ਪਿੰਡ ਜਨੇਪੁਰ, ਜ਼ਿਲ੍ਹਾ ਕੈਥਲ, ਹਰਿਆਣਾ ਅਤੇ ਕਿਰਨਦੀਪ ਕੌਰ ਵਾਸੀ ਪਿੰਡ ਕਰਤਾਰਪੁਰ ਜੋਗੀਪੁਰ, ਜ਼ਿਲ੍ਹਾ ਪਟਿਆਲਾ ਦੇ ਵਜੋਂ ਕੀਤੀ ਗਈ ਹੈ। ਘੱਗਾ ਪੁਲਿਸ ਸਟੇਸ਼ਨ ਦੇ ਇੰਚਾਰਜ ਐਸਆਈ ਬਲਜੀਤ ਸਿੰਘ ਦੇ ਅਨੁਸਾਰ ਮੁਲਜ਼ਮਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਸਟੇਸ਼ਨ ਹਾਊਸ ਅਫਸਰ ਨੇ ਦੱਸਿਆ ਕਿ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਦੋਸ਼ੀ ਸ਼ੌਕੀਨ ਸਿੰਘ ਆਪਣੀ ਪਤਨੀ ਗੁਰਪ੍ਰੀਤ ਕੌਰ, ਜਿਨ੍ਹਾਂ ਦੀ ਉਮਰ ਤੀਹ ਸਾਲ ਦੀ ਸੀ, ਅਤੇ ਉਹਨਾਂ ਦੇ ਡੇਢ ਸਾਲਾ ਪੁੱਤਰ ਗੁਰਨਾਜ਼ ਸਿੰਘ ਦੇ ਨਾਲ ਹੀ ਪਟਿਆਲਾ ਦੇ ਪਿੰਡ ਦਫ਼ਤਰੀਵਾਲਾ ਦੇ ਵਿੱਚ ਆਪਣੇ ਸਹੁਰੇ ਘਰ ਨੂੰ ਜਾ ਰਿਹਾ ਸੀ।
ਰਸਤੇ ਦੇ ਵਿੱਚ ਪਿੰਡ ਕਲਵਾਣੂ ਨੇੜੇ ਭਾਖੜਾ ਨਹਿਰ ਦੇ ਵਿੱਚ ਡਿੱਗਣ ਦੇ ਨਾਲ ਗੁਰਪ੍ਰੀਤ ਕੌਰ ਅਤੇ ਉਸ ਦੇ ਬੱਚੇ ਦੀ ਜਾਨ ਗਈ ਸੀ। ਉਸ ਸਮੇਂ ਸ਼ੌਕੀਨ ਸਿੰਘ ਨੇ ਪੁਲਿਸ ਨੂੰ ਆਪਣੇ ਬਿਆਨ ਦਰਜ ਕਰਵਾਏ ਸੀ, ਜਿਸ ਦੇ ਵਿੱਚ ਉਸ ਨੇ ਕਿਹਾ ਸੀ ਕਿ ਉਸ ਦੀ ਪਤਨੀ ਨਹਿਰ ਦੇ ਵਿੱਚ ਨਾਰੀਅਲ ਤਾਰਨ ਦੇ ਲਈ ਗਈ ਸੀ, ਪਰ ਪੈਰ ਫਿਸਲਣ ਦੇ ਕਾਰਨ ਉਹ ਨਹਿਰ ਦੇ ਵਿੱਚ ਜਾ ਡਿੱਗੀ। ਉਸ ਸਮੇਂ ਗੁਰਪ੍ਰੀਤ ਕੌਰ ਦੀ ਗੋਦ ਦੇ ਵਿੱਚ ਉਸ ਦਾ ਬੱਚਾ ਵੀ ਸੀ। ਦੋਵੇਂ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਏ। ਬਾਅਦ ਦੇ ਵਿੱਚ ਗੋਤਾਖੋਰਾਂ ਨੇ ਸੰਗਰੂਰ ਦੇ ਖਨੌਰੀ ਦੇ ਨੇੜਿਓਂ ਗੁਰਪ੍ਰੀਤ ਕੌਰ ਦੀ ਮ੍ਰਿਤਕ ਦੇਹ ਬਰਾਮਦ ਕੀਤੀ, ਪਰ ਡੇਢ ਸਾਲ ਦੇ ਬੱਚੇ ਦੀ ਲਾਸ਼ ਅੱਜ ਤੱਕ ਵੀ ਨਹੀਂ ਮਿਲੀ ਹੈ। ਇਸ ਘਟਨਾ ਤੋਂ ਲਗਭਗ ਗਿਆਰਾਂ ਮਹੀਨੇ ਬਾਅਦ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੌਕੀਨ ਸਿੰਘ ਨੇ ਪਿੰਡ ਅਰਨੋ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਰਨਦੀਪ ਕੌਰ ਨਾਮ ਦੀ ਇੱਕ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਿਆ ਸੀ। ਇਸ ਦੇ ਨਾਲ ਹੀ ਗੁਰਪ੍ਰੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋਇਆ ਕਿ ਜਵਾਈ ਨੂੰ ਏਡੀ ਕੀ ਕਾਹਲੀ ਪਈ ਸੀ ਕਿ ਉਸਨੇ ਮਿੰਟਾਂ ਦੇ ਵਿੱਚ ਹੀ ਦੂਜੀ ਜਨਾਨੀ ਵੀ ਲੱਭ ਲਈ ਅਤੇ ਵਿਆਹ ਵੀ ਕਰ ਲਿਆ। ਉਹਨਾਂ ਨੇ ਮਾਮਲੇ ਦੀ ਜਾਂਚ ਦੇ ਲਈ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਅਰਜ਼ੀ ਦਿੱਤੀ, ਜਿਸ ਦੇ ਆਧਾਰ ਤੇ ਇੱਕ ਟੀਮ ਬਣਾਈ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਜੇਕਰ ਇੱਥੇ ਇਹ ਪਰਿਵਾਰ ਇਹ ਸੋਚ ਲੈਂਦਾ ਕਿ ਇਹ ਕੁਦਰਤਨ ਹੀ ਸਭ ਕੁਝ ਹੋਣਾ ਹੈ ਅਤੇ ਸਾਡੀ ਧੀ ਜਿਹਨੇ ਕੀ ਜਾਣਾ ਸੀ ਉਹ ਚਲੀ ਗਈ, ਹੁਣ ਅਸੀਂ ਉਸ ਬੰਦੇ ਤੋਂ ਕੀ ਲੈਣਾ, ਤਾਂ ਇਹ ਮਾਮਲਾ ਕਦੇ ਵੀ ਨਾ ਸਾਹਮਣੇ ਆਂਦਾ। ਪਰ ਇੱਥੇ ਪਰਿਵਾਰ ਨੇ ਹਿੰਮਤ ਦਿਖਾਈ ਅਤੇ ਆਪਣੀ ਧੀ ਨੂੰ ਹੁਣ ਇਨਸਾਫ ਵੀ ਦਿਵਾਇਆ ਹੈ। ਦਰਅਸਲ ਜਦੋਂ ਇਸ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਉਸ ਸਮੇਂ ਖੁਲਾਸਾ ਹੋਇਆ ਕਿ ਸ਼ੌਕੀਨ ਸਿੰਘ ਦੇ ਪਹਿਲਾਂ ਹੀ ਕਿਰਨਦੀਪ ਕੌਰ ਦੇ ਨਾਲ ਨਾਜਾਇਜ਼ ਸਬੰਧ ਸਨ। ਦੋਵਾਂ ਨੇ ਗੁਰਪ੍ਰੀਤ ਕੌਰ ਨੂੰ ਆਪਣੇ ਰਸਤੇ 'ਚੋਂ ਹਟਾਉਣ ਦੇ ਲਈ ਇਹ ਸਾਰੀ ਸਾਜ਼ਿਸ਼ ਰਚੀ ਅਤੇ ਪੂਰੀ ਯੋਜਨਾਬੰਦੀ ਦੇ ਨਾਲ ਸ਼ੌਕੀਨ ਸਿੰਘ ਨੇ ਗੁਰਪ੍ਰੀਤ ਕੌਰ ਨੂੰ ਆਪਣੇ ਸਹੁਰੇ ਘਰ ਜਾਂਦੇ ਸਮੇਂ ਨਹਿਰ ਦੇ ਵਿੱਚ ਧੱਕਾ ਦਿੱਤਾ ਸੀ। ਇਸ ਘਟਨਾ ਤੋਂ ਦਸ ਮਹੀਨੇ ਬਾਅਦ ਉਨੱਤੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕਿਰਨਦੀਪ ਕੌਰ ਇੰਗਲੈਂਡ ਦੇ ਵਿੱਚ ਰਹਿੰਦੇ ਆਪਣੇ ਪਤੀ ਨੂੰ ਛੱਡ ਕੇ ਅਤੇ ਉਸ ਨੂੰ ਤਲਾਕ ਦਿੱਤੇ ਬਿਨਾਂ ਭਾਰਤ ਵਾਪਸ ਆ ਗਈ। ਆਪਣੇ ਆਉਣ ਤੋਂ ਸਿਰਫ ਦੋ ਦਿਨ ਬਾਅਦ ਉਸ ਦਾ ਵਿਆਹ ਇੱਕ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼ੌਕੀਨ ਸਿੰਘ ਦੇ ਨਾਲ ਹੋ ਗਿਆ ਸੀ। ਮ੍ਰਿਤਕ ਗੁਰਪ੍ਰੀਤ ਕੌਰ ਦੇ ਪਿਤਾ ਅਮਰੀਕ ਸਿੰਘ ਦੀ ਸ਼ਿਕਾਇਤ ਤੇ ਪੁਲਿਸ ਨੇ ਦੋਸ਼ੀ ਸ਼ੌਕੀਨ ਸਿੰਘ ਅਤੇ ਉਸ ਦੀ ਦੂਜੀ ਪਤਨੀ ਕਿਰਨਦੀਪ ਕੌਰ, ਜੋ ਕਿ ਉਸ ਸਮੇਂ ਇਸ ਦੀ ਪ੍ਰੇਮਿਕਾ ਸੀ, ਦੋਹਾਂ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈ। ਇਸ ਵੇਲੇ ਦੋਸ਼ੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਪਰ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਛੇਤੀ ਹੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਗੇ ਅਤੇ ਇਹਨਾਂ ਪਾਪੀਆਂ ਨੂੰ ਵੱਡੀ ਤੋਂ ਵੱਡੀ ਸਜ਼ਾ ਮਿਲੇਗੀ, ਕਿਉਂਕਿ ਇੱਕ ਮਾਸੂਮ ਬੱਚੇ ਦੇ ਨਾਲ ਜਿਸ ਦੀ ਉਮਰ ਡੇਢ ਸਾਲ ਦੀ ਸੀ ਅਤੇ ਉਸ ਦੀ ਮਾਂ ਜਿਸ ਨੇ ਆਪਣੀ ਜਾਨ ਤੇ ਜੋਖਿਮ ਢਾਉਂਦੇ ਹੋਏ ਆਪਣੇ ਇਸ ਬੱਚੇ ਨੂੰ ਪੈਦਾ ਕੀਤਾ, ਪਾਲ ਪੋਸ ਕੇ ਹੁਣ ਡੇਢ ਸਾਲ ਦਾ ਕੀਤਾ ਸੀ, ਦੋਹਾਂ ਜਾਣਿਆਂ ਦੀ ਜਾਨ ਇਹਨਾਂ ਦੇ ਹੀ ਪਰਿਵਾਰਕ ਮੈਂਬਰ ਦੇ ਵੱਲੋਂ ਲਈ ਗਈ, ਜੋ ਕਿ ਇਸ ਮਾਸੂਮ ਬੱਚੇ ਦਾ ਪਿਤਾ ਅਤੇ ਇਸ ਔਰਤ ਦਾ ਪਤੀ ਸੀ।
ਤਾਂ ਖੈਰ, ਪਹਿਲੀ ਨਜ਼ਰੇ ਜਿਹੜੀ ਖਬਰ ਸਾਹਮਣੇ ਆਈ ਸੀ, ਪਰਿਵਾਰਕ ਮੈਂਬਰਾਂ ਦਾ ਇਸ ਮੌਕੇ ਤੇ ਕੀ ਕਹਿਣਾ ਸੀ, ਮੁੰਡੇ ਦੇ ਪਿਓ ਦੇ ਮੂੰਹੋਂ ਸੁਣਦੇ ਹਾਂ।
ਪੁਲ ਤੇ ਪਗੜ ਵਾਲੇ ਤੇ ਦੇਖੋ, ਨਾਰੀਅਲ ਕਹਿ ਰਹੇ ਆ ਵੀ ਨਾਰੀਅਲ ਵਧਾਉਣ ਲੱਗੇ ਸੀ ਉਹ ਚ ਤੇ ਪੈਰ ਫਿਸਲ ਗਿਆ। ਜਿਹਦਾ ਗੁਰਨਾਜ ਡੇਢ ਸਾਲ ਦਾ, ਗੁਰਪ੍ਰੀਤ ਕੌਰ ਤੀਹ ਸਾਲ।
ਤਾਂ ਸੁਣਿਆ ਤੁਸੀਂ, ਜਦੋਂ ਬੀਤੇ ਸਾਲ ਦੇ ਵਿੱਚ ਇਹ ਘਟਨਾ ਹੋਈ ਸੀ ਤਾਂ ਮੁੰਡੇ ਦੇ ਮਾਪਿਓ ਤੱਕ ਨਹੀਂ ਪਛਾਣ ਪਾਏ ਕਿ ਸਾਡਾ ਪੁੱਤ ਇੰਨਾ ਮਾੜਾ ਵੀ ਕਿਸੇ ਦੇ ਨਾਲ ਕਰ ਸਕਦਾ ਹੈ। ਕੁੜੀ ਵਾਲਿਆਂ ਨੇ ਵੀ ਪਹਿਲੀ ਨਜ਼ਰੇ ਇਸੇ ਗੱਲ ਤੇ ਯਕੀਨ ਕਰ ਲਿਆ ਸੀ ਕਿ ਸਾਡੀ ਧੀ ਨਾਰੀਅਲ ਤਾਰਨ ਗਈ ਹੋਣੀ ਆ ਨਹਿਰ ਦੇ ਵਿੱਚ, ਬੱਚਾ ਗੋਦੀ ਚੁੱਕਿਆ ਸੀ। ਇਸ ਦੇ ਚਲਦੇ ਹੋਏ ਇਹ ਕਿਹਾ ਗਿਆ ਸੀ ਕਿ ਧੁੰਦ ਬਹੁਤ ਜ਼ਿਆਦਾ ਸੀ ਅਤੇ ਉਸ ਨੂੰ ਕੰਢਾ ਨਹੀਂ ਦਿਖਿਆ, ਜਿਸ ਦੇ ਚਲਦੇ ਹੋਏ ਉਸ ਦਾ ਪੈਰ ਤਿਲਕਿਆ ਅਤੇ ਉਹ ਨਹਿਰ ਦੇ ਵਿੱਚ ਜਾ ਡਿੱਗੀ। ਪਰ ਹੁਣ ਜਦੋਂ ਸੱਚ ਸਾਹਮਣੇ ਆਇਆ ਤਾਂ ਬੇਹੱਦ ਹੀ ਹੈਰਾਨੀ ਹੁੰਦੀ ਹੈ ਕਿ ਇੱਕ ਔਰਤ ਜੋ ਕਿ ਆਪਣੇ ਪਤੀ ਤੇ ਭਰੋਸਾ ਕਰਦੇ ਹੋਏ ਆਪਣੇ ਪੇਕੇ ਘਰ ਨੂੰ ਜਾ ਰਹੀ ਸੀ, ਉਸਨੇ ਕਦੇ ਸੋਚਿਆ ਤੱਕ ਨਹੀਂ ਹੋਣਾ ਕਿ ਇਹ ਦਰਿੰਦਾ ਬਣ ਸਕਦਾ ਹੈ ਤੇ ਮੇਰੇ ਅਤੇ ਮੇਰੇ ਪੁੱਤ ਦੀ ਇਸ ਤਰ੍ਹਾਂ ਜਾਨ ਵੀ ਲੈ ਸਕਦਾ ਹੈ। ਚੰਗੀ ਭਲੀ ਘਰ ਤੋਂ ਤਿਆਰ ਹੋ ਕੇ ਆਈ ਸੀ, ਉਮੀਦਾਂ ਤੇ ਚਾਵਾਂ ਦੇ ਨਾਲ ਇੱਥੇ ਪਹੁੰਚੀ ਸੀ, ਪਰ ਇਸ ਦਰਿੰਦੇ ਪਤੀ ਨੇ ਕਿੱਡੀ ਵੱਡੀ ਸਾਜ਼ਿਸ਼ ਰਚੀ, ਕਿਵੇਂ ਪਲੈਨਿੰਗ ਕੀਤੀ ਹੋਣੀ ਹੈ, ਇਸ ਦੇ ਹੱਥ ਨਹੀਂ ਕੰਬੇ ਆਪਣੇ ਹੀ ਡੇਢ ਸਾਲ ਦੇ ਜਵਾਕ ਨੂੰ ਨਹਿਰ ਦੇ ਵਿੱਚ ਧੱਕਾ ਦਿੰਦੇ ਹੋਏ। ਆਖਿਰਕਾਰ ਇਹੋ ਜਿਹੇ ਪਿਓ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨੇ ਕਿਸੇ ਦੂਜੀ ਜਨਾਨੀ ਦੀ ਖਾਤਰ, ਉਸ ਨਾਲ ਸਿਰਫ ਵਿਆਹ ਕਰਵਾਉਣ ਦੀ ਖਾਤਰ ਆਪਣੇ ਬੱਚੇ ਅਤੇ ਪਤਨੀ ਨੂੰ ਬੇਰਹਿਮੀ ਦੇ ਨਾਲ ਤੜਫਾ ਤੜਫਾ ਕੇ ਮਾਰਿਆ। ਇੰਨੀ ਠੰਡ ਦੇ ਵਿੱਚ ਨਹਿਰ 'ਚ ਡੇਗਿਆ ਗਿਆ, ਕਿੰਨਾ ਚੀਕੇ ਹੋਣੇ ਨੇ ਉਹ। ਪਰ ਇਸ ਬੇਰਹਿਮ ਨੂੰ ਭੋਰਾ ਤਰਸ ਨਹੀਂ ਆਇਆ ਅਤੇ ਉਹ ਚੀਕਾਂ ਸੁਣਨ ਤੋਂ ਬਾਅਦ ਇਸ ਨੇ ਇਹ ਵੀ ਨਿਸ਼ਚਿੰਤ ਕੀਤਾ ਹੋਣਾ ਕਿ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਗਏ ਜਾਂ ਫਿਰ ਨਹੀਂ।